ਮਾਂ ਜਦੋਂ ਵੀ ਪੁੱਤ ਨੂੰ ਫੋਨ ਕਰੂਗੀ ਨਾ, ਤਾਂ ਪੁੱਛਦੀ ਹੈ ਵੀ ਪੁੱਤ, ਅੱਜ ਰੋਟੀ ਖਾਧੀ ਹੈ ਕਿ ਨਹੀਂ। ਪਰ ਬਾਪ ਕਦੇ ਨਹੀਂ ਪੁੱਛਦਾ ਵੀ ਅੱਜ ਰੋਟੀ ਖਾਧੀ ਹੈ ਕਿ ਨਹੀਂ, ਕਿਉਂਕਿ ਮਾਂ ਨੂੰ ਅੱਜ ਦੀ ਰੋਟੀ ਦੀ ਫਿਕਰ ਹੁੰਦੀ ਹੈ, ਪਰ ਬਾਪ ਨੂੰ ਹੁੰਦਾ ਕਿ ਮੇਰੀ ਔਲਾਦ ਆਉਣ ਵਾਲੇ ਕਈ ਸਾਲਾਂ ਤੱਕ ਦੀ ਰੋਟੀ ਦਾ ਜੁਗਾੜ ਕਰ ਪਾ ਰਹੀ ਹੈ ਜਾਂ ਨਹੀਂ। ਜਦੋਂ ਮਾਂ ਪੁੱਤ ਨੂੰ ਗੋਦੀ ਚੱਕਦੀ ਹੈ ਨਾ, ਤਾਂ ਸਿਰਫ ਲੱਕ ਤੱਕ ਚੱਕਦੀ ਹੈ ਕਿ ਜਿੱਥੇ ਤੱਕ ਮੈਂ ਦੇਖ ਪਾ ਰਹੀ ਹਾਂ ਨਾ, ਉੱਥੋਂ ਤੱਕ ਮੇਰਾ ਪੁੱਤ ਵੀ ਦੇਖੇ। ਪਰ ਜਦੋਂ ਪਿਓ ਪੁੱਤ ਨੂੰ ਮੋਢਿਆਂ ਤੇ ਬਿਠਾਉਂਦਾ ਨਾ, ਤਾਂ ਪਿਓ ਨੂੰ ਹੁੰਦਾ ਵੀ ਜਿੱਥੋਂ ਤੱਕ ਮੈਂ ਨਹੀਂ ਨਾ ਦੇਖ ਸਕਦਾ, ਮੇਰਾ ਪੁੱਤ ਉਸ ਤੋਂ ਅੱਗੇ ਤੱਕ ਵੀ ਦੇਖੇ। ਇਸ ਦੁਨੀਆ ਦੇ ਵਿੱਚ ਸਿਰਫ ਇੱਕ ਬਾਪ ਹੀ ਇਹੋ ਜਿਹਾ ਜੀਵ ਆ ਜੋ ਆਪਦੇ ਤੋਂ ਵੱਧ ਆਪਦੇ ਪੁੱਤ ਦੀ ਤਰੱਕੀ ਦੇਖ ਕੇ ਖੁਸ਼ ਹੁੰਦਾ, ਤੇ ਉਹ ਬਹੁਤ ਖੁਸ਼ਕਿਸਮਤ ਹੁੰਦੇ ਨੇ ਲੋਕ ਜਿਨ੍ਹਾਂ ਦੇ ਕੋਲ ਬਾਪ ਦਾ ਪਿਆਰ ਆ। ਸੋ ਮਾਂ ਪਿਓ ਦੀ ਕਦਰ ਕਰਿਆ ਕਰੋ, ਉਹਨਾਂ ਦਾ ਹਾਲ ਚਾਲ ਪੁੱਛਿਆ ਕਰੋ, ਉਹਨਾਂ ਦੇ ਕੋਲ ਬੈਠਿਆ ਕਰੋ, ਕਿਉਂਕਿ ਸਿਆਣੇ ਕਹਿੰਦੇ ਆ ਵੀ ਜਦੋਂ ਪਿਓ ਬਜ਼ੁਰਗ ਹੋ ਜਾਂਦਾ, ਮਾਂ ਪਿਓ ਜਦੋਂ ਬਜ਼ੁਰਗ ਹੋ ਜਾਂਦੇ ਆ ਨਾ, ਉਹਨਾਂ ਦਾ ਦਿਲ ਜਿਹੜਾ ਉਹ ਬੱਚਿਆਂ ਵਰਗਾ ਹੋ ਜਾਂਦਾ, ਉਹਨਾਂ ਨੂੰ ਸਿਰਫ ਪਿਆਰ ਦੀ ਲੋੜ ਹੁੰਦੀ ਹੈ। ਤਾਂ ਵੱਧ ਤੋਂ ਵੱਧ ਸਮਾਂ ਆਪਦੇ ਮਾਂ-ਬਾਪ ਨਾਲ ਬਿਤਾਇਆ ਕਰੋ। ਇੱਕ ਇਦਾਂ ਦੀ ਚੀਜ਼ ਆ ਜੋ ਦੁਬਾਰੇ ਨਹੀਂ ਮਿਲਦੀ। ਤੁਸੀਂ ਸਭ ਕੁਝ ਕਮਾ ਸਕਦੇ ਆ, ਪੈਸਾ, ਕੋਠੀਆਂ, ਕਾਰਾਂ, ਸਭ ਕੁਝ ਕਮਾ ਸਕਦੇ ਆ, ਪਰ ਇਹ ਚੀਜ਼ ਦੁਬਾਰੇ ਨਹੀਂ ਮਿਲਦੀ। ਤੇ ਜਿਨ੍ਹਾਂ ਕੋਲ ਹੈ ਨਹੀਂ ਨਾ, ਉਹਨਾਂ ਨੂੰ ਪੁੱਛ ਕੇ ਵੇਖੋ, ਤਰਸਦੇ ਇਸ ਚੀਜ਼ ਲਈ।